ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਇੱਕ ਡੱਬੀ ਬੈੜ ਤੇ ਇੱਕ ਕਾਲੀ, ਇਹ ਦੋ ਬੈੜਾਂ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਬਾਈ ਗੁਰਸੇਵਕ ਸਿੰਘ, ਪਿੰਡ deepgarh, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾਈ।
ਤੇ ਮੋਬਾਈਲ ਨੰਬਰ ਆਪਣਾ ਜੀ।
ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ।
ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ।
ਹਾਂਜੀ,
ਅੱਜ ਆਪਾਂ ਦਿਖਾਵਾਂਗੇ ਦੋ ਬੈੜਾਂ, ਦੋਨੇ ਗੱਭਣਾਂ।
ਦੋਨੇ ਗੱਭਣਾਂ ਜੀ।
ਪਹਿਲਾ ਨੰਬਰ ਆਪਾਂ ਕਾਲੀ ਬੈੜ ਦੇਖਦੇ ਹਾਂ ਜਿਹੜੀ
ਹਾਂਜੀ, ਪਲੂਣ ਵੱਛੀ ਆ ਬਈ।
ਪਲੂਣ ਵੱਛੀ, ਪਹਿਲਾ ਸੂਆ ਸੂੰਦੀ ਆ।
ਹਾਂ, ਪਹਿਲਾਂ ਸੂਆ।
ਦੰਦੋਂ ਕਿਵੇਂ ਆਏ?
ਦੰਦੋਂ ਦੇਖੇ ਨੀ, ਚਾਰ ਜਾਂ ਛੇ ਦੰਦ ਹੋਊਗੀ।
ਠੀਕ ਹੈ, ਦੰਦ ਆਪਾਂ ਚੈੱਕ ਕਰਨੀ ਹੈ ਨਾ।
ਹਾਂਜੀ
ਤੇ ਠੰਡੀ ਠੁੰਡੀ ਵਾਧੂ ਆ?
ਨਾ, ਠੰਡੀ ਠੰਡੀ ਵਧੀਆ ਨਹੀਂ।
ਠੀਕ ਆ, ਪਿਲਾ ਬੰਨਿਆ ਵੇ ਹਨਾ।
ਹਾਂਜੀ, ਪਹਿਲਾਂ ਪਹਿਲਾਂ ਵਧੀਆ।
ਤੇ ਦਿਨ ਕਿਆ ਕੱਢਦੀ ਆ ਜੇ?
ਦਿਨ ਬਸ ਕੱਢੂਗੀ, ਇੱਕ ਦੋ ਦਿਨ ਕੱਢ ਜੂਗੀ ਜੀ।
ਇੱਕ ਦੋ ਦਿਨ। ਦੁੱਧ ਕਿੰਨਾ ਕੁ ਅੰਦਾਜ਼ਾ ਪਾ ਸਕਦੀ ਆ?
ਦੁੱਧ ਪੰਦਰਾਂ ਪਲੱਸ ਚੱਲੂਗੀ ਜੀ, ਜਿਵੇਂ ਦਾ ਹਵਾਨਾ ਹੁਣ ਤਿਆਰ ਕਰਿਆ ਵਾ, ਬਾਕੀ ਆਪਾਂ ਤੋੜ ਕੇ ਦਿਖਾ ਦਿੰਦੇ ਹਾਂ।
ਠੀਕ ਹੈ, ਤੋਰ ਦੀ ਬਾਹਰ ਨੂੰ। ਸੋ ਭਰਾ ਮੂੰਹ ਮੱਥਾ ਦੇਖੋ, ਪਲੂਣ ਵੱਛੀ ਪਹਿਲਾ ਸੂਆ ਸੂੰਦੀ ਆ, ਪੰਦਰਾਂ ਤੋਂ ਪਾਰ ਵੀ ਦੱਸਦਾ ਕਿ ਦੁੱਧ ਪਾ ਦੂ। ਤੇ ਬਾਕੀ ਲੱਤਾਂ 'ਚ ਗੈਪ ਵਗੈਰਾ ਦੇਖੋ, ਚੰਗੀ ਸਾਫ ਸੁਥਰੀ। ਤੇ ਥਣ ਹਵਾਨਾ ਦੇਖੋ ਸੋਹਣਾ ਕੱਢੂ, ਲਗਭਗ ਲਗਭਗ ਕੁਝ ਕੁ ਦਿਨ ਕੱਢਦੀ ਹੈ ਹਨਾ, ਹਵਾਨਾ ਕੱਢੂ ਅੱਗੇ ਪਿੱਛੇ ਦਾ।
ਹਵਾਨੇ ਦਾ ਡਿਜ਼ਾਈਨ ਬਹੁਤ ਚੰਗਾ ਵੀਰੇ। ਕੱਢਦੀ ਆ ਵੀਰੇ ਇਹ ਦੋ ਤਿੰਨ ਦਿਨ। ਬਹੁਤ ਚੰਗਾ ਹਵਾਨਾ ਬਣਾਉਣਾ ਜੀ ਹਵਾਨਾ।
ਸੋ ਦੇਖੋ ਮੂੰਹ ਮੱਥਾ ਬੂਥੀ ਵਗੈਰਾ ਬੈਠਦੀ ਤੇ ਕੰਨ ਨਿੱਕਾ ਨਿੱਕਾ, ਚੰਗੀ ਜਿੰਦ ਜਾਨ ਵਾਲੀ, ਰੰਗ ਕਾਲੇ ਦੇ ਵਿੱਚ ਆ ਗਈ। ਹਵਾਨਾ ਅੱਗੇ ਪਿੱਛੇ ਦਾ ਕੱਢਣਾ ਤੇ ਚਾਰੇ ਥਣ ਨਿਖੜਵੇਂ ਸਾਫ ਸੁਥਰੇ। ਇਹ ਨਹੀਂ ਗੱਲ ਵੀ ਥਣ ਜੋੜਦੀ ਆ, ਥਣਾਂ 'ਚ ਵਿੱਥੀ ਵਗੈਰਾ ਸਪੇਸ ਵਗੈਰਾ ਬਹੁਤ ਚੰਗੀ ਪਈ ਆ ਤੇ ਚਾਰੇ ਪਾਸੋਂ ਸਾਫ ਸੁਥਰੀ ਗੋਲ ਮਟੋਲ ਪਈ ਆ। ਸੋ ਦੇਖੋ ਥਣ ਵਗੈਰਾ ਚਾਰੇ ਸਾਫ ਸੁਥਰੇ ਤੇ ਵਧੀਆ ਜਿੰਦ ਜਾਨ ਵਾਲੀ ਭਲੀ ਵੀ ਵੱਛੀ ਆ। ਪਲੂਣ ਪਹਿਲਾ ਸੂਆ, ਸੂਣ ਨੂੰ ਕੁਝ ਕੁ ਦਿਨ ਬਾਕੀ। ਤੇ ਅੱਗੇ ਦੂਜੇ ਨੰਬਰ ਆਪਾਂ ਜੀ ਡੱਬੀ ਵੱਛੀ ਦੇਖਦੇ ਹਾਂ ਜੀ।
ਇਹ ਵੱਛੀ ਵੀ ਆਪਣੇ ਕੋਲ ਅੱਜ ਹੀ ਫਾਰਮ ਚੋਂ ਆਈ ਹੈਗੀ।
ਠੀਕ ਹੈ,
ਪਲੂਣੀ ਹੈ, ਦੋ ਦੰਦ ਆ ਬਾਈ, ਦੋ ਦੰਦ ਆ ਗਈ ਹਜੇ ਵੱਛੀ।
ਪਲੂਣ ਦੋ ਦੰਦ।
ਤੇ ਮੰਨ ਲਓ ਵੀ ਜਿਹੜੇ ਫਾਰਮ ਚੋਂ ਲਿੱਤੀ ਆ ਗਈ, ਸਾਰਾ ਰਿਕਾਰਡ ਜਿਹੜੇ ਵੀ ਜਿਹਦਾ ਆਪਣਾ ਸੌਦਾ ਹੋ ਗਿਆ, ਰਿਕਾਰਡ ਆਪਾਂ ਸਾਰਾ ਦੇਵਾਂਗੇ। ਵੱਛੀ ਦਾ ਕਿਹੜੇ ਸੀਮਨ ਦੀ ਆ, ਆਪਾਂ ਕਿਹੜਾ ਇਹਦੇ ਅੱਗੇ ਲੱਗਿਆ ਵਾ ਲੱਗਿਆ ਵਾ ਨਾਰਮਲੀ ਸੈਕਸਡ ਨਹੀਂਗਾ, ਪੀਡੀਐਫ ਦਾ ਸੀਮਨ ਲੱਗਿਆ ਹੋਇਆ ਹੈਗਾ।
ਠੀਕ ਹੈ, ਤੇ ਦਿਨ ਕਿਆ ਲੈਂਦੀ ਆ?
ਦਿਨ ਇੱਕ ਹਫ਼ਤੇ ਦੀ ਕੱਚੀ ਆ।
ਇੱਕ ਹਫ਼ਤਾ ਬਾਕੀ। ਕਿੰਨਾ ਕੁ ਅੰਦਾਜ਼ਾ ਦੁੱਧ ਵਾਲਾ ਆਪਾਂ ਨੇ ਤੋਂ?
ਦੁੱਧ ਬਈ ਮੰਨ ਲਓ ਬੰਦਿਆਂ ਨੂੰ ਤਾਂ ਜਿੱਥੋਂ ਆਪਾਂ ਲੈ ਕੇ ਆਏ ਆ, ਮਾਲਕਾਂ ਨੇ ਤਾਂ ਆਪਾਂ ਨੂੰ ਗਾਰੰਟੀ ਦਿੱਤੀ ਹੈ ਵੀ ਪੈਂਤੀ ਪਲੱਸ ਚੱਲਣਾ ਵੱਛੀ ਨੇ, ਪਲੂਣ ਨੇ।
ਠੀਕ ਹੈ,
ਆਪਾਂ ਤੀਹ ਪਲੱਸ ਕਹਿ ਕੇ ਦੇਣੀ ਹੈਗੀ। ਜਿਹੜਾ ਵੀਰ ਕਿਸੇ ਵੀਰ ਨੇ ਕੋਈ ਨਵਾਂ ਕੰਮ ਸਟਾਰਟ ਕਰਨਾ ਬਰੀਡਿੰਗ ਵਾਸਤੇ, ਯਾਨੀ ਕਿ ਵੱਛੀ ਵਧੀਆ ਰਹੂਗੀ, ਦੁੱਧ ਵਾਸਤੇ ਤਾਂ ਰਹਿਣਾ ਹੀ ਰਹਿਣਾ ਗਾ।
ਵੀ ਠੀਕ ਹੈ, ਵੀ ਤੀਹ ਕੁ ਕਿੱਲੋ ਦੁੱਧ ਮੰਨ ਕੇ ਬੰਦਾ ਇਹਨੂੰ ਲੈ ਸਕਦਾ।
ਹਾਂ, ਤੀਹ ਕਿਲੋ ਮੰਨ ਕੇ ਜਿਹੜਾ ਵੀ ਮਰਜ਼ੀ ਪਰਚੇਜ ਕਰ।
ਮੂੰਹੋਂ ਦੋ ਦੰਦ ਆ ਨਾ।
ਮੂੰਹੋਂ ਦੋ ਦੰਦ ਵੀਰੇ, ਰੀਜਨਲ ਹੈ ਕੰਨੇ ਵਿੱਚ।
ਸੋ ਮੂੰਹੋਂ ਦੋ ਦੰਦ ਤੇ ਮੂੰਹ ਮੱਥਾ ਵਗੈਰਾ ਦੇਖੋ, ਬੋਦੀ ਵਾਲੀ ਵਹਿੜ ਆ ਤੇ ਹਵਾਨਾ ਦੇਖੋ। ਤੇ ਸਵੈਲਿੰਗ ਪਾਉਣ ਲੱਗ ਗਈ ਥੋੜ੍ਹੀ ਥੋੜ੍ਹੀ ਹਨਾ।
ਹਾਂ ਵੀਰੇ, ਭਲਾ ਪਾਉਣ ਲੱਗ ਗਈ ਆ ਬਸ, ਹਜੇ ਲੈ ਜੂ ਇੱਕ ਹਫ਼ਤਾ ਬਸ।
ਸੋ ਹਫ਼ਤਾ ਕਿ ਲੈ ਜਾਣਾ, ਭਲਾ ਵਹਿੜ ਪਾਉਣ ਲੱਗ ਗਈ। ਤੇ ਬਾਕੀ ਥਣਾਂ 'ਚ ਬਿੱਥੀ ਵਗੈਰਾ ਬਹੁਤ ਚੰਗੀ ਆ।
ਬਾਕੀ ਠੰਡੀ ਸੀ ਲਾਈਨ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ।
ਠੀਕ ਹੈ, ਸੋ ਥਣ ਨਿਖਣਵੇਂ ਸਾਫ ਸੁਥਰੀ ਤੇ ਰਾਜੀ ਪਲੀ ਪੁਲੀ ਵੀ ਬਹੁਤ ਆ ਹਨਾ। ਸੋ ਜਿੰਦ ਜਾਨ ਤੇ ਬਿਊਟੀ ਦੇ ਵਿੱਚ ਸਾਫ ਸੁਥਰੀ ਵਹਿੜ ਹੈਗੀ। ਸੂਆ ਸੂੰਦੀ ਆ ਪਹਿਲਾ ਪਲੂਣ, ਮੂੰਹੋਂ ਦੋ ਦੰਦ, ਤੀਹ ਲੀਟਰ ਤੱਕ ਦਾ ਵੀਰ ਕਹਿੰਦਾ ਗੈਸ ਆ ਗਿਆ ਆਪਾਂ ਨੂੰ ਦੁੱਧ ਪਾ ਦੋਗੀ। ਬਾਕੀ ਵੱਛੀ ਬਰੀਡ ਦੇ ਵਿੱਚ ਆ ਤੇ ਕਰਮ ਵਾਲੇ ਸਹੀ ਸਲਾਮਤ ਸੂਪੇ ਤੇ ਤੀਹ ਕਿਲੋ ਦੁੱਧ ਇਹਨੂੰ ਕੋਈ ਮਾਇਨੇ ਵੀ ਨਹੀਂ ਕਰਦਾ ਤੇ ਮੂੰਹੋਂ ਦੋ ਦੰਦ ਆ। ਸੋ ਆਪਾਂ ਦੋ ਨਗ ਦਿਖਾਤੇ, ਦੋਨੇ ਗੱਭਣ ਵਹਿੜਾਂ। ਬਾਹਠ ਅੱਠ ਸੌ ਨੰਬਰ ਬੋਲਿਆ ਆਪਣਾ,
ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ।
ਬਾਹਠ ਅੱਠ ਸੌ ਅਠੱਤੀ ਇਕਹੱਤਰ ਪੰਜ ਸਤਾਈ, ਪਿੰਡ deepgarh, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।